ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਪਿੰਡ ਬਨਾਰਸੀ ਹੈ ਜੀ। ਤੇ ਮੇਰੇ ਬ੍ਰਦਰ ਜੀ ਇਹਨਾਂ ਨੇ ਮੱਥ ਕੇ ਡੈਥ ਕਰਤੀ ਤੇ ਸੰਦੀਪ।
ਕਿਸ ਤਰ੍ਹਾਂ ਹੋਇਆ, ਕਿਸ ਚੀਜ਼ ਨਾਲ ਹੋਇਆ ਮਰਡਰ?
ਅਸੀਂ ਤਾਂ ਬਾਹਰ ਸੀ ਜੀ, ਸਾਨੂੰ ਨਹੀਂ ਪਤਾ। ਲੇਡੀਜ਼ਾਂ ਦਾ ਫੋਨ ਆਇਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ ਵੀ ਇਹ ਸੱਤ ਛੇ ਸੱਤ ਮੁੰਡੇ ਨੇ, ਬਾਪ ਆ ਉਹਨਾਂ ਦਾ ਤੇ ਤਿੰਨ ਲੇਡੀਜ਼ਾਂ ਨੇ, ਵੀ ਐਂ ਕਰਕੇ।
ਨਹੀਂ, ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ ਉਹਨੂੰ।
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ।
ਕਿਉਂ ਇਹ ਝੰਜਟ ਕਿਉਂ ਪੈਦਾ ਹੋ ਗਿਆ ਇਹ ਜਿਹਾ?
ਝੰਜਟ ਦਾ ਕੁਛ ਵੀ ਨੀ, ਵਧੀਆ ਬੋਲ ਚਾਲ ਸੀ ਜੀ ਉਹਨਾਂ ਨਾਲ, ਕੋਈ ਲੜਾਈ ਮਸਲਾ ਨਹੀਂ ਸੀ। ਪਰਸੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਨੇ ਮੇਰੇ ਬ੍ਰਦਰ ਨੇ, ਤੇ ਉਹ ਉਹਨਾਂ ਨੇ ਲੈ ਲਿਆ ਸੀ। ਇਹਨੇ ਕਹਿਤਾ ਹੋਣਾ ਵੀ ਅਸੀਂ ਲਵਾਂਗੇ, ਵੀ ਤੈਨੂੰ ਕਿਵੇਂ ਕੀ ਸਿਸਟਮ ਦੀ। ਬਸ ਇਹ ਇਹ ਮੇਨ ਮੁੱਦਾ ਇਹੀ ਹੈ ਜੀ, ਇਹਨਾਂ ਨੇ ਬਹਿਸ ਕੱਢੀ ਹੈ ਬਸ। ਇਹ ਤਾਸ਼ ਖੇਡ ਰਿਹਾ ਸੀ ਮੁੰਡਾ, ਤਾਸ਼ ਖ- ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਵੀ ਐਂ ਕਰਕੇ ਉਰੇ ਆ ਜਾ, ਤੇ ਅੰਦਰ ਵੜਨ ਲੱਗਿਆ ਸਾਡੇ ਘਰੇ। ਪਹਿਲਾਂ ਖਿੱਚ ਲਿਆ ਗਲੀ 'ਚ, ਫਿਰ ਉਹ ਅੰਦਰ ਵੜ ਗਿਆ, ਡਰਦਾ ਵੀ ਕਈ ਮੁੰਡੇ ਨੇ ਇਹ, ਉਹ ਕ- ਅੰਦਰ ਵੜ ਕੇ ਮਾਰਿਆ ਮਤਲਬ।
ਮ੍ਰਿਤਕ ਦਾ ਨਾਮ ਕੀ ਸੀ?
ਨਰੇਸ਼ ਕੁਮਾਰ ਜੀ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਹੈਗੇ ਜੀ ਚੌਂਤੀ ਪੈਂਤੀ ਸਾਲ।
ਅਹ ਬਨਾਰਸੀ ਦੇ ਵਿੱਚ ਕੋਈ ਘਟਨਾ ਵਾਪਰੀ ਹੈ, ਕੀ ਹੈ ਮਾਮਲਾ?
ਇਹ ਜੀ ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਰੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ ਅੱਠ ਦਸ ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦੀ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ ਤਿੰਨ ਸੌ ਦੋ ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕਿ ਵਜ੍ਹਾ ਰੰਜਿਸ਼ ਹੈਗੀ।
ਕੀ ਦੋਸ਼ੀਆਂ ਦੀ ਹੁਣ ਤੱਕ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਹਾਂਜੀ, ਅਸੀਂ ਅ, ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ।
ਸਰ, ਕਿੰਨੇ ਕੁ ਬੰਦਿਆਂ ਨੇ ਇਹਨਾਂ ਨੇ ਨਾਮ ਦਰਜ ਕਰਾਏ ਨੇ, ਕਿੰਨੇ ਕੁ ਬੰਦੇ ਰਾਉਂਡ ਅਪ ਹੋ ਗਏ?
ਦਸ ਬੰਦਿਆਂ ਦਾ ਨਾਮ ਦਰਜ ਕੀਤਾ ਜੀ।
ਰਾਉਂਡ ਅਪ ਕਿੰਨੇ ਹੋ ਗਏ ਸਰ?
ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ।